ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਟਾਂਡਾ ਦੇ ਵਿੱਚ ਬੰਗਾ ਫਿਲਮ ਸਟੂਡੀਓ ਦਾ, Rajesh Banga ਫਿਲਮ ਸਟੂਡੀਓ ਦਾ ਜੋ ਸ਼ੂਟ ਕਰ ਰਹੇ ਹਾਂ। ਇਹ ਬੰਗਾ ਜੀ ਦਾ ਸਟੂਡੀਓ ਜੋ 2 ਸਾਲ ਪਹਿਲਾਂ ਇਸ ਹਲਕੇ ਦੇ ਵਿੱਚ ਖੁੱਲ੍ਹਿਆ ਸੀ, ਇਹਨਾਂ ਨੇ ਬਹੁਤ ਹੀ ਅੱਛੇ ਸਿੰਗਰ ਆਪਣੇ ਸਟੂਡੀਓ ਦੇ ਵਿੱਚ ਤਿਆਰ ਕਰਕੇ ਅੱਗੇ ਭੇਜੇ ਨੇ। ਅੱਜ ਬੰਗਾ ਜੀ ਖੁਦ ਇੱਕ ਗਾਣਾ ਸ਼ੂਟ ਕਰ ਰਹੇ ਨੇ। ਅਸੀਂ ਸਾਰੇ ਉਹਨਾਂ ਦੀ ਰੱਜ ਕੇ ਸੱਲਾ ਬ੍ਰਦਰਸ ਤੇ ਬਾਪੂ ਜੀ ਜਥੇਦਾਰ ਤਾਰਾ ਸਿੰਘ ਜੀ, ਜਿੰਨੇ ਹੋਰ ਮੇਰੇ ਵੀਰ ਨੇ, ਅਸੀਂ ਸਾਰੇ ਇਹਨਾਂ ਇਲਾਕਾ ਨਿਵਾਸੀ ਸਾਰਿਆਂ ਦੀ ਸਪੋਰਟ ਕਰ ਰਹੇ ਹਾਂ ਤੇ ਤੁਸੀਂ ਵੀ ਹੁੰਮ ਹੁਮਾ ਕੇ ਇਹਨਾਂ ਦੀ ਸਪੋਰਟ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਟਾਂਡੇ ਪਹੁੰਚੇ ਹਾਂ ਜੀ, ਸਾਡੇ ਸੱਲਾ ਬ੍ਰਦਰ USA ਤੋਂ, ਔਰ ਉਹਨਾਂ ਦੇ ਵਾਈਟ ਹਾਊਸ ਵਿੱਚ ਆਏ ਹਾਂ ਜੀ, ਬੰਗਾ ਬ੍ਰਦਰ ਜੀ ਦੀ ਬਦੌਲਤ, ਬੰਗਾ ਸਾਹਿਬ ਜੀ ਦੀ। ਔਰ ਇਹਨਾਂ ਨੇ ਮਿਊਜ਼ਿਕ ਕੰਪਨੀ ਸ਼ੁਰੂ ਕੀਤੀ ਸੀ ਬੰਗਾ ਫਿਲਮਸ, ਔਰ ਜਿਨ੍ਹਾਂ ਵਿੱਚ ਕਾਫੀ ਟਰੈਕ ਇਹਨਾਂ ਨੇ ਬਹੁਤ ਅੱਛੇ ਅੱਛੇ ਕੀਤੇ। ਇਹਨਾਂ ਦੀ ਬਦੌਲਤ ਅੱਜ ਸੱਲਾ ਬ੍ਰਦਰ ਜੀ ਨੂੰ ਮਿਲਣ ਦਾ ਮੌਕਾ ਮਿਲਿਆ, ਔਰ ਜਿਨ੍ਹਾਂ ਨੇ ਬਹੁਤ ਅੱਛੀ ਸਪੋਰਟ ਕੀਤੀ, ਔਰ ਜਿੰਨਾ ਇਹਨਾਂ ਦਾ ਨਾਮ ਸੁਣਿਆ ਸੀ ਉਸ ਤੋਂ ਵੱਧ ਬਹੁਤ ਅੱਛੇ ਪਰਸਨ ਨੇ। ਔਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਇਸ song ਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਹੈ ਔਰ ਲਾਈਕ ਕਰਨਾ, ਸ਼ੇਅਰ ਕਰਨਾ ਜੀ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ Rajesh Banga. ਮੈਂ ਸੱਲਾ ਬ੍ਰਦਰਸ ਜੋ ਕਿ USA ਤੋਂ ਮੇਰੇ ਵੀਰ ਬਲਦੇਵ ਸਿੰਘ ਜੀ, ਗੁਰਮੀਤ ਭਾਜੀ, ਸਰਬਜੀਤ ਭਾਜੀ, ਤੇ ਇਹਨਾਂ ਦੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਆ, ਜੋ ਕਿ ਬੰਗਾ ਫਿਲਮਸ ਦਾ ਰੀਓਪਨ ਹੋਇਆ ਸੀਗਾ, ਮਤਲਬ ਇਹਨੂੰ ਦੁਬਾਰਾ ਸਟਾਰਟ ਕੀਤਾ ਗਿਆ। ਇਹ ਬਲਦੇਵ ਭਾਜੀ ਹੁਣਾਂ ਦੇ ਬਦੌਲਤ ਹੀ ਦੁਬਾਰਾ ਇਹ ਹੋਂਦ ਵਿੱਚ ਆਈ ਆ। ਤੇ ਇਹਨਾਂ ਦਾ ਸਹਿਯੋਗ ਜਿਹੜਾ ਬਹੁਤ ਜ਼ਿਆਦਾ। ਇਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਅੱਜ ਦਾ ਜਿਹੜਾ ਦੌਰ ਆ, ਇਹ ਦੌਰ ਵਿੱਚ ਇਹ ਜਿਹੜਾ ਕੰਮ ਆ ਬਹੁਤ ਕਾਮਯਾਬ ਹੁੰਦਾ ਤੇ ਤੁਸੀਂ ਇਹਨੂੰ ਦੁਬਾਰਾ ਸਟਾਰਟ ਕਰੋ। ਇਹਨਾਂ ਨੇ ਮੇਰਾ ਬੜਾ ਹੌਸਲਾ ਵਧਾਇਆ ਤੇ ਮੇਰੇ ਨਾਲ ਪੂਰੀ ਸਪੋਰਟ ਆ ਇਹਨਾਂ ਦੀ। ਮੈਂ ਕੋਈ ਵੀ ਇਹਨਾਂ ਦੇ ਅੱਗੇ ਕੋਈ ਪੇਸ਼ਕਸ਼ ਰੱਖਦਾ ਤੇ ਇਹ ਮੇਰੀ ਫੁੱਲ ਸਪੋਰਟ ਕਰਦੇ ਆ। ਤੇ ਇੱਕ ਕਹਾਵਤ ਆ ਜਿੱਦਾਂ ਕਿ ਲੱਕੜ ਦੇ ਨਾਲ ਲੱਗ ਕੇ ਲੋਹਾ ਤਰ ਜਾਂਦਾ, ਤੇ ਮੇਰੇ ਤੇ ਵੀ ਇਹਨਾਂ ਦਾ ਇੱਕ ਬੜਾ ਮਿਹਰ ਭਰਿਆ ਹੱਥ ਆ, ਤਾਰਾ ਸਿੰਘ ਸੱਲਾ ਜੀ ਬਾਪੂ ਜੀ ਦਾ। ਤੇ ਜੋ ਕਿ ਆਪਾਂ ਫਸਟ ਬਾਪੂ ਜੀ ਦੇ ਜ਼ਰੀਏ ਭਾਜੀ ਹੁਣਾਂ ਨਾਲ ਮਿਲੇ ਸੀਗੇ, ਤੇ ਇਹਨਾਂ ਨੇ ਅੱਜ ਤੱਕ ਸਾਡੀ ਇੰਨੀ ਸਪੋਰਟ ਕੀਤੀ ਕਿ ਮੈਂ ਕਹਿ ਨਹੀਂ ਸਕਦਾ, ਦੱਸ ਨਹੀਂ ਸਕਦਾ, ਕਿਉਂਕਿ ਲਫ਼ਜ਼ ਜਿਹੜੇ ਆ ਬਹੁਤ ਕਮਜ਼ੋਰ ਪੈ ਜਾਣਗੇ ਜੇ ਮੈਂ ਇਹਨਾਂ ਦੀਆਂ ਜਿਹੜੀਆਂ ਮਿਹਰਬਾਨੀਆਂ ਮੈਂ ਦੱਸਣ ਤੇ ਆਇਆ ਤਾਂ। ਤੇ ਇਹਨਾਂ ਦਾ ਜਿਹੜਾ ਮੈਨੂੰ ਫੁੱਲ ਸਪੋਰਟ ਰਿਹਾ ਤੇ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਤੇ ਮੈਂ ਚਾਹੁੰਦਾ ਕਿ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਹਨਾਂ ਦੀ ਦਿਨ ਦੁੱਗਣੀ ਰਾਤ ਚੌਗੁਣੀ ਹੋਰ ਤਰੱਕੀ ਹੋਵੇ। ਤੇ ਬਾਕੀ ਮੈਂ ਬਹੁਤਾ ਨਾ ਕਹਿੰਦਾ ਹੋਇਆ, ਮੈਂ ਸਾਰਿਆਂ ਦਾ ਭਾਜੀ ਤੁਹਾਡਾ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਜੀ।
YAAR tera kair ਆ।